ਗੁੱਡ ਬੇਟਾ, ਗੁੱਡ, ਸ਼ਾਬਾਸ਼, ਵੈਰੀ ਗੁੱਡ, ਆਰਾਮ ਸੇ, ਗੁੱਡ।
ਇੰਨਾ ਚਿਰ ਹੀ ਲਮਕ ਜਾਣਾ ਬੱਚਿਆਂ ਤੋਂ ਕਰਤੇ।
मेरा नाम पिंकी देवी है, state J and K, district Kathua से, और मैं यहाँ फिज़िकल के लिए आई हूँ, पेपर के तैयारी करने के लिए आई हूँ Academy Faridkot. और यहाँ पे बहुत अच्छा पढ़ाते हैं टीचर, सब कुछ अच्छा ही है, हर एक फैसिलिटी मिलती है। और जो भी बच्चे मतलब यहाँ आना चाहते हैं, करना चाहते हैं कि हमें पढ़ना है, जहाँ हम नहीं ये कर सकते, ऐसा कुछ नहीं है। जहाँ पे टीचर मतलब जिन बच्चों को नहीं आता वो जीरो लेवल से पढ़ाते हैं। मतलब वो भी बच्चा, ये बच्चा नहीं सोचे कि हम नहीं कर सकते ये, हम मतलब हम हमारा पेपर क्लियर नहीं होगा या हमसे फिज़िकल नहीं होगा। हो जाता है, थोड़ा टाइम लगता है लेकिन हो जाता है।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਦੇਵੀ ਕੌਰ ਜੀ। ਮੈਂ ਜ਼ਿਲ੍ਹਾ ਬਠਿੰਡਾ, ਪਿੰਡ ਕੋਠਾ ਗੁਰੂ ਦੀ ਰਹਿਣ ਵਾਲੀ ਹਾਂ ਸਰ, ਅਤੇ ਮੈਂ ਇੱਥੇ Indian Army ਦੇ ਫਿਜ਼ੀਕਲ ਦੀ ਤਿਆਰੀ ਲਈ ਆਈ ਹਾਂ ਸਰ। ਨਾਲ ਨਾਲ ਮੈਂ ਆਪਣੇ ਇੱਥੇ ਐਸ ਐਸ ਸੀ ਦੀ ਜੋ ਵੈਕੈਂਸੀ ਆਈ ਹੈ ਸਰ, ਉਹਦੀ ਕਲਾਸਿਸ ਦੀ ਤਿਆਰੀ ਵੀ ਨਾਲ ਨਾਲ ਕਰ ਰਹੀ ਹਾਂ। ਤਾਂ ਮੈਨੂੰ ਫਿਜ਼ੀਕਲ ਵੱਲੋਂ ਵੀ ਇੱਥੇ ਕੋਈ ਕਮੀ ਨਹੀਂ ਸਰ, ਬਹੁਤ ਵਧੀਆ ਫਿਜ਼ੀਕਲ ਹੋ ਰਿਹਾ। ਜਿੱਥੋਂ ਤੱਕ ਮੈਨੂੰ ਆਸ ਆ ਕਿ ਮੇਰਾ ਟਰਾਇਲ ਐਤਕੀ ਕਲੀਅਰ ਹੋ ਜਾਊਗਾ। ਤਾਂ ਇਸ ਦੇ ਨਾਲ ਨਾਲ ਅੱਗੇ ਚਲੋ ਪਰਮਾਤਮਾ ਕਰੇ ਨਾ ਕੋਈ ਮਤਲਬ ਕਮੀ ਆਉਂਦੀ ਹੈ ਸਰ, ਤਾਂ ਮੈਂ ਨਾਲ ਨਾਲ ਆਪਦੇ ਐਸ ਐਸ ਸੀ ਦੇ ਅਗਲੇ ਮਤਲਬ ਜੋ ਪੜਾਅ ਉਹਦੀ ਤਿਆਰੀ ਵੀ ਕਰ ਰਹੀ ਹਾਂ, ਤਾਂ ਕਿ ਮੈਂ ਮਤਲਬ ਮੈਨੂੰ ਕੋਈ ਪਰੇਸ਼ਾਨੀ ਨਾ ਆਵੇ। ਸਰ, ਕਲਾਸਿਸ ਦਾ ਬਹੁਤ ਵਧੀਆ ਸਿਸਟਮ ਆ ਜੀ, ਜ਼ੀਰੋ ਲੈਵਲ 'ਤੇ ਇੱਥੇ ਸਟੱਡੀ ਕਰਾਈ ਜਾਂਦੀ ਆ। ਜੋ ਬੱਚੇ ਹਜੇ ਤੱਕ ਘਰੇ ਬੈਠੇ ਨੇ, ਪੰਜਾਬ ਦੀਆਂ ਧੀਆਂ ਜੋ ਘਰ ਤੋਂ ਗਰੀਬ ਨੇ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦੀ ਹਾਂ, ਕਿਉਂਕਿ ਖੁਦ ਮੈਂ ਆਪ ਇੱਕ ਗਰੀਬ ਘਰ ਦੀ ਧੀ ਹਾਂ ਸਰ, ਤਾਂ ਮੈਂ ਲਾਸਟ ਇਹੀ ਕਹਿਣਾ ਚਾਹੁੰਦੀ ਹਾਂ ਕਿ ਮਤਲਬ ਬੱਚੇ ਇੱਥੇ ਆਉਣ, ਵੱਧ ਤੋਂ ਵੱਧ ਆ ਕੇ ਇੱਥੇ ਆਪਣੇ ਮਾਤਾ ਪਿਤਾ ਦੇ ਨਾਮ ਰੌਸ਼ਨ ਕਰਨ ਅਤੇ ਆਪਣੇ ਘਰੋਂ ਗਰੀਬੀ ਚੁੱਕਣ ਸਰ।
ਮੇਰਾ ਨਾਮ ਪਰਮਿੰਦਰ ਕੌਰ ਹੈ, ਮੈਂ ਜ਼ਿਲ੍ਹਾ ਬਠਿੰਡਾ ਦੀ ਰਹਿਣ ਵਾਲੀ ਹਾਂ। ਮੈਂ ਇੱਥੇ Indian Army ਦੇ ਫਿਜ਼ੀਕਲ ਲਈ ਆਈ ਹਾਂ। ਸਾਡੇ ਕੋਚ ਕਪਿਲ ਚੌਧਰੀ, ਜੋ ਕਿ ਸਾਨੂੰ ਫਿਜ਼ੀਕਲ ਕਰਵਾਉਂਦੇ ਹਨ। ਜਿਹੜੇ ਸਾਡੇ ਇੱਥੋਂ ਦੇ ਮੇਨ ਹੈੱਡ ਸਰ ਹੈਗੇ, ਉਹ ਹੈਗੇ ਹੈਗੇ ਰਣਜੀਤ ਸਿੰਘ ਧਾਲੀਵਾਲ। ਸਾਨੂੰ ਇੱਥੇ ਆ ਕੇ ਬਹੁਤ ਵਧੀਆ ਮਹਿਸੂਸ ਹੁੰਦਾ ਅਤੇ ਅਸੀਂ ਇੱਥੇ ਜਿਹੜੀ ਵੀਡੀਓ ਦੇਖੀ ਸੀ, ਇੰਸਟਾ ਦੇਖ ਕੇ ਅਸੀਂ ਇੱਥੇ ਆਏ ਸੀ। ਪਹਿਲਾਂ ਪਹਿਲਾਂ ਲੱਗਿਆ ਕਿ ਹਾਂ ਠੀਕ ਹੈ, ਪਰ ਇੱਥੇ ਤਿਆਰੀ ਹੈ ਜਿਹੜੀ ਬਹੁਤ ਵਧੀਆ। ਅਸੀਂ ਹੋਰ ਵੀ ਅਕੈਡਮੀਆਂ 'ਚ ਰਹੇ ਹੈਗੇ, ਪਰ ਜੋ ਇੱਥੋਂ ਦਾ ਅਸੀਂ ਲੈਵਲ ਦੇਖਿਆ, ਹੋਰ Academy ਨਾਲੋਂ ਕਿਤੇ ਵਧੀਆ ਜਿੱਥੋਂ ਜਿੱਥੇ ਅਸੀਂ ਰਹਿ ਕੇ ਆਏ ਆਂਗੇ। ਜੋ ਵੀ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ, ਜੋ ਇੱਥੇ ਆਉਣਾ ਚਾਹੁੰਦੇ ਹਨ, ਇੱਕ ਵਾਰੀ ਮਤਲਬ ਰਹਿ ਦੇਖ ਸਕਦੇ ਇੱਥੇ ਆ ਕੇ। ਪਹਿਲਾਂ ਜ਼ਰੂਰੀ ਨਹੀਂ ਕਿ ਉਹਦੀ ਫੀਸ ਭਰਾਉਂਦੇ ਆ, ਪਹਿਲਾਂ ਰਹੋ ਦੋ ਤਿੰਨ ਦਿਨ, ਫੀਸ ਦਾ ਕੋਈ ਇੰਨਾ ਜ਼ਿਆਦਾ ਨਹੀਂ ਇਸ਼ੂ। ਅਤੇ ਮੈਂ ਬਿਲੋਂਗ ਮਤਲਬ ਮੈਂ ਦੱਸਣਾ ਚਾਹੁੰਦੀ ਹਾਂ ਕਿ ਆਓ ਇੱਥੇ ਵੱਧ ਤੋਂ ਵੱਧ, ਜਿਹੜੇ ਆਪਣੇ ਦੇਸ਼ ਲਈ ਸੇਵਾ ਸੇਵਾ ਕਰਨਾ ਚਾਹੁੰਦੇ ਹੋ।
ਇਸ ਚੀਜ਼ ਦੀ ਟ੍ਰੇਨਿੰਗ
ਮੇਰਾ ਨਾਮ ਕੋਮਲਪ੍ਰੀਤ ਕੌਰ ਧਾਲੀਵਾਲ ਹੈ। ਮੈਂ ਬਸ ਆਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਪੰਜਾਬ ਆਪਣਾ ਹੁਣ ਖਰਾਬ ਹੁੰਦਾ ਜਾ ਰਿਹਾ ਵਾ ਨਸ਼ਿਆਂ ਪਿੱਛੇ ਜਾਂ ਬਾਹਰ ਜਾਣ ਪਿੱਛੇ, ਇਹ ਸੋਚ ਆਪਣੀ ਬਦਲੋ। ਜਿਹੜੇ ਆਪਣੇ ਪੂਰਵਜ ਸੀਗੇ, ਜਿਵੇਂ ਆਪਣੇ ਮਹਾਰਾਜਾ ਰਣਜੀਤ ਸਿੰਘ ਹੈ, ਆਪਾਂ ਦੀ ਪੰਜਾਬ ਦੀ ਧਰਤੀ ਤਾਂ ਭਰੀ ਪਈ ਹੈ, ਹੈ ਨਾ, ਕਿ ਜਿਨ੍ਹਾਂ ਨੇ ਆਪਣੇ ਦੇਸ਼ ਲਈ ਆਪਣੀਆਂ ਜਾਨਾਂ ਦੇਣ ਵਾਲੇ ਇੱਕ ਵਾਰੀ ਵੀ ਨਹੀਂ ਸੋਚਿਆ। ਅਤੇ ਆਪਾਂ ਅੱਜ ਇਸ ਮੁਕਾਮ 'ਤੇ ਖੜ੍ਹੇ ਹੋ ਗਏ ਹਾਂ ਜਿੱਥੇ ਆਪਾਂ ਬਾਹਰ ਜਾਣ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਦੇ। ਆਪਣੇ ਦਿਲ 'ਚ ਇੱਕ ਵਾਰ ਵੀ ਆਹ ਖਿਆਲ ਨਹੀਂ ਆਉਂਦਾ ਕਿ ਮੈਂ ਆਪਣੀ ਧਰਤੀ ਛੱਡ ਕੇ ਜਾ ਰਿਹਾ, ਮੈਂ ਆਪਦੇ ਪੂਰਵਜਾਂ ਦੀ ਉੱਤੇ ਲਾਹਨਤ ਲਾ ਕੇ ਜਾ ਰਿਹਾ ਵਾਂ। ਇਹ ਸੋਚ ਬਦਲਣ ਦੀ ਲੋੜ ਹੈ। ਮੈਂ ਨਹੀਂ ਕਹਿੰਦੀ ਕਿ ਤੁਸੀਂ ਹੈ ਨਾ ਸਾਡੀ Academy ਆਓ ਜਾਂ ਫਿਰ ਤੁਸੀਂ ਇੱਥੇ ਆ ਕੇ ਕੰਮ ਕਰੋ। ਤੁਸੀਂ ਆਪਣੀ ਮ- ਆਪਣੀ ਮਾਂ ਲਈ ਜਾਂ ਆਪਣੇ ਦੇਸ਼ ਲਈ ਤਾਂ ਸੱਚੇ ਰਹੋ, ਉਹਨਾਂ ਨੂੰ ਧੋਖਾ ਨਾ ਦਿਓ ਅਤੇ ਇੱਥੇ ਆ ਕੇ ਆਪਦੇ ਦੇਸ਼ ਲਈ ਕੁਛ ਕਰੋ। ਅਤੇ ਸਾ ਮੈਂ ਵੈਸੇ ਪਹਿਲਾਂ ਮੇਰੇ ਸੀਗੇ ਪਲਾਨਸ ਕਿ ਮੈਂ ਵੀ ਬਾਹਰ ਜਾਣਾ ਹੈ ਨਾ, ਸਾਰਿਆਂ ਵਿੱਚ ਹੀ ਸੀਗਾ, ਜਵਾਕ ਸੀਗੇ, ਜਿਹੜਾ ਕੁਛ ਦੇਖਦੇ ਆ ਉਹੀ ਸਿੱਖਦੇ ਆ, ਜਿਹੜਾ ਆਪਣੇ ਆਸੇ ਪਾਸੇ ਚੱਲਦਾ ਉਹੀ ਸਿੱਖਦੇ ਆ।
ਤੁਸੀਂ ਕੀ ਕਰਨਾ ਚਾਹੁੰਦੇ?
ਲੇਕਿਨ ਜਿੱਦਾਂ ਨਾ ਇੱਕ ਹੋਰ ਪਾਸੇ ਰਾਹ ਪਾਈ ਜਾਂਦਾ ਜਵਾਕ ਨੂੰ, ਜਿੱਦਾਂ ਜਵਾਕ ਨੂੰ ਸਮਝ ਆਉਂਦੀ ਹੈ, ਜਿੱਦਾਂ ਜਿੱਦਾਂ ਵੱਡੇ ਹੋਏ, ਜਿੱਦਾਂ ਸਮਝ ਆਇਆ ਕਿ ਨਹੀਂ, ਇਹ ਗੱਲ ਬਹੁਤ ਗਲਤ ਹੈ ਕਿ ਆਪਾਂ ਜਦੋਂ ਆਪਣੀ ਹੀ ਦੇਸ਼ ਨੂੰ ਛੱਡ ਕੇ ਜਾ ਰਹੇ ਹਾਂ, ਆਪਣੇ ਮਾਪਿਆਂ ਨੂੰ ਦੇ ਛੱਡ ਕੇ ਜਾ ਰਹੇ ਹਾਂ, ਉਹ ਬਹੁਤ ਗਲਤ ਲੱਗਿਆ ਮੈਨੂੰ। ਅਤੇ ਮੈਂ ਆਪਣਾ ਆਈਲੈਟਸ ਕਰਨ ਤੋਂ ਬਾਅਦ, ਮੈਂ ਏਟ ਬੈਂਡ ਸਕੋਰ ਕਰਨ ਤੋਂ ਬਾਅਦ ਮੈਂ ਉਹ ਪਲਾਨ ਡਰੋਪ ਕੀਤਾ ਅਤੇ ਮੈਂ ਇਸ Academy 'ਚ ਆਈ ਹਾਂ। ਹੁਣ ਏਜ ਜ਼ਿਆਦਾ ਹੋਣ ਕਰਕੇ ਮੈਂ Army ਦੇ ਵਿੱਚ ਤਾਂ ਨਹੀਂ ਰਿਕਰੂਟ ਹੋ ਸਕਦੀ, Army ਵਿੱਚ ਇੰਪਲੋਇਮੈਂਟ ਨਹੀਂ ਮਿਲੇਗੀ ਮੈਨੂੰ, ਲੇਕਿਨ ਮੇਰੇ ਵਿੱਚ ਹੁਣ ਇੱਕ ਇਹ ਜਜ਼ਬਾ ਹੈ ਕਿ ਮੈਂ ਆਪਣੇ ਦੇਸ਼ ਲਈ ਕੁਛ ਨਾ ਕੁਛ ਕਰਨਾ। ਅਤੇ ਮੈਨੂੰ ਲੱਗਿਆ ਕਿ ਇਹ ਸਾਰਿਆਂ ਨਾਲੋਂ ਬੈਸਟ ਤਰੀਕਾ ਹੈ ਕਿ ਮੈਂ ਕੁੜੀਆਂ ਦੇ ਡਿਪਾਰਟਮੈਂਟ 'ਚ ਜਾਵਾਂ, ਉਹਨਾਂ ਨੂੰ ਐਜੂਕੇਸ਼ਨ ਦੇਵਾਂ। ਅਤੇ ਹਰ ਇੱਕ ਕੁੜੀ ਜਿਹੜੀ ਨਾ, ਪਹਿਲਾਂ ਤਾਂ ਕੁਛ ਲੋਕ ਨੇ ਜਿਹੜੇ ਬਾਹਰ ਭੇਜ ਰਹੇ ਨੇ, ਕੁਛ ਲੋਕ ਨੇ ਜਿਹੜਾ ਬਿਲਕੁਲ ਹੀ ਨਹੀਂ ਬਾਹਰ ਨਿਕਲਣ ਦੇ ਰਹੇ, ਜਿਹੜੇ ਘਰੇ ਬੰਦ ਰੱਖੀਆਂ ਹੋਈਆਂ ਨੇ ਕੁੜੀਆਂ ਨੂੰ। ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਮੈਂ ਕੱਢ ਕੇ ਲਿਆਵਾਂ, ਉਹਨਾਂ ਦੇ ਪੇਰੈਂਟਸ ਨੂੰ ਮੈਂ ਕਾਊਂਸਲ ਕਰਾਂ, ਉਹਨਾਂ ਨੂੰ ਮੈਂ ਸਮਝਾਵਾਂ ਕਿ ਬਹੁਤ ਬਹੁਤ ਕੁਛ ਨੇ ਕੈਪੇਬਲ ਕੁੜੀਆਂ ਕਰਨ ਦੇ ਵਾਸਤੇ, ਜੇ ਉਹਨਾਂ ਨੂੰ ਮੌਕਾ ਅਤੇ ਉਹਨਾਂ ਨੂੰ ਇਨਵਾਇਰਮੈਂਟ ਦਿੱਤਾ ਜਾਵੇ। ਅਤੇ ਮੈਂ ਉਹੀ ਕੋਸ਼ਿਸ਼ ਕਰ ਰਹੀ ਹਾਂ ਕਿ ਉਹਨਾਂ ਨੂੰ ਉਹ ਮੌਕਾ ਮੈਂ ਦੇਵਾਂ ਅਤੇ ਉਹ ਆਪਦੇ ਲਈ ਕੁਛ ਕਰਨ, ਆਪਦੇ ਮਾਪਿਆਂ ਲਈ ਕੁਛ ਕਰਨ।
ਕੋਮਲ ਜੀ, ਐਡੀ ਵਧੀਆ ਸੋਚ, ਪ੍ਰੇਰਨਾ ਸਰੋਤ ਕੌਣ ਨੇ ਤੁਹਾਡੇ, ਕਿਹਨਾਂ ਤੋਂ ਪ੍ਰੇਰਨਾ ਲਈ ਹੈ ਇਸ?
ਇਹ ਦਾ ਸਾਰਾ ਦਾ ਸਾਰਾ ਸ਼੍ਰੇਅ ਮੇਰੇ ਡੈਡ 'ਤੇ ਹੀ ਜਾਏਗਾ, ਇਸ Academy ਦੇ ਓਨਰ ਰਣਜੀਤ ਸਿੰਘ 'ਤੇ ਹੀ ਜਾਏਗਾ, ਕਿਉਂਕਿ ਉਹਨਾਂ ਨੇ ਖੁਦ ਉਹ ਜਿੱਦਾਂ ਅਸੀਂ ਛੋਟੇ ਤੋਂ ਸੁਣਦੇ ਆਉਂਦੇ ਹਾਂ ਨਾ ਕਿ ਉਹਨਾਂ ਨੇ ਇੱਦਾਂ ਵਾਰ ਲੜੀ, ਉਹਨਾਂ ਨੇ ਇੱਦਾਂ ਮਿਲੀਟੈਂਟਸ ਨੂੰ ਮਾਰਿਆ ਹੈ ਨਾ, ਉਹਨਾਂ ਨੇ ਉਸ ਐਕਸਪੀਰੀਅੰਸ ਕੀਤਾ, ਉਹ ਚੀਜ਼ਾਂ ਨੂੰ ਐਕਸਪੀਰੀਅੰਸ ਕੀਤਾ, ਜਿੱਦਾਂ ਆਪਾਂ ਮੂਵੀਜ਼ 'ਚ ਦੇਖਦੇ ਹੁੰਦੇ ਸੀਗੇ ਐਕਸ਼ਨ ਸੀਨਸ, ਉਹ ਡੈਡ ਮੇਰੇ ਐਕਚੁਅਲ 'ਚ ਸਹਿ ਕੇ ਆਏ ਨੇ, ਉਹ ਐਕਚੁਅਲ 'ਚ ਰਹਿ ਕੇ ਆਏ ਨੇ। ਉਸ ਚੀਜ਼ ਨੇ ਮੇਰਾ ਦਿਮਾਗ ਵਿੱਚ ਆ ਭਰਤਾ ਕਿ ਨਹੀਂ, ਅਗਰ ਮੇਰੇ ਡੈਡ ਆਪਣੀ ਦੇਸ਼ ਲਈ ਇੰਨਾ ਕੁਝ ਕਰ ਸਕਦੀ ਹਾਂ ਅਤੇ ਮੈਂ ਆਪਦੇ ਡੈਡ ਲਈ ਸਿਰਫ ਇੱਕ ਆਪਣਾ ਪਲਾਨ ਨਹੀਂ ਡਰੋਪ ਕਰ ਸਕਦੀ।
ਬਿਲਕੁਲ ਜੀ, ਲੜਕੀਆਂ ਜੋ ਤੁਸੀਂ ਦੇਖ ਰਹੇ ਹੋ ਵੀ ਲੜਕੀਆਂ ਹੁਣ ਇਸ ਟਾਈਮ ਮੇਰੇ ਕੋਲੇ ਸੌ ਤੋਂ ਪਲੱਸ ਲੜਕੀਆਂ ਹੈ, ਜੋ ਕਿ ਪਿਛਲੀ ਵਾਰ ਆਪਣੇ ਕੋਲ ਜੋ ਪਹਿਲਾਂ ਮੈਂ ਲੜਕੀਆਂ ਦਾ ਨਹੀਂ ਕਰ ਰਿਹਾ ਸੀ, ਸੈਂਟਰ ਨਹੀਂ ਖੋਲ੍ਹਿਆ ਸੀ, ਹੁਣ ਲੜਕੀਆਂ ਦਾ ਹੁਣੀ ਇਸ ਸਾਲ ਤੋਂ ਸਟਾਰਟ ਕੀਤਾ ਹੈ ਤੇ ਬੜੇ ਅੱਛੇ ਰਿਜ਼ਲਟ ਆਏ। ਉਹ ਰਿਜ਼ਲਟ ਦੇ ਕਾਰਨ ਹੁਣ ਆਪਣੇ ਕੋਲ ਬੱਚੀਆਂ ਬਹੁਤ ਹੈ, ਮਤਲਬ ਜੋ ਤਿਆਰੀ ਕਰ ਰਹੀਆਂ, ਜਿਵੇਂ ਹੁਣ Army ਦੇ ਕਹਿ ਸਕਦੇ ਹਾਂ, B S F, C R P F, C I S F, I T B P, R P F, state police. ਹੁਣ ਪੰਜਾਬ ਪੁਲਿਸ ਵੀ ਆਪਣੀਆਂ ਕੋਈ ਪੰਜ ਬੱਚੀਆਂ ਸਿਲੈਕਟ ਹੋਈਆਂ, ਦੋ ਤਾਂ ਪਿਪਲੀ ਪਿੰਡ ਦੀਆਂ ਹੀ ਹੋਈਆਂ ਹੁਣੀ, ਜੋ ਆਪਣੇ ਕੋਲ ਪੜ੍ਹ ਕੇ ਪਚਾਸੀ ਨੰਬਰ ਲੈ ਕੇ ਪੜ੍ਹਾਈ ਦੇ ਅੰਦਰ, ਔਰ ਹੁਣ ਫਿਜ਼ੀਕਲ ਉਹਨਾਂ ਦਾ ਕਲੀਅਰ ਹੋ ਗਿਆ। ਕੱਲ੍ਹ ਪਰਸੋਂ ਹੀ ਉਹ ਵਿਚਾਰੀਆਂ ਬੱਚੀਆਂ ਡੱਬਾ ਲੈ ਕੇ ਆਈਆਂ ਸੀ। ਤੇ ਮੈਂ ਇਹ ਕਹਿਣਾ ਚਾਹੁੰਦਾ ਜੀ, ਜੋ ਆਪਣੀ Academy ਦਾ ਜੋ ਸਟੈਂਡਰਡ ਹੈ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਮੈਂ ਬੱਚਿਆਂ ਨੂੰ ਫਿਜ਼ੀਕਲ ਪ੍ਰੋਪਰਲੀ ਅਸੀਂ ਫਿੱਟ ਕਰਦੇ ਹਾਂ, ਉਹਦੇ ਬਾਅਦ ਪੜ੍ਹਾਈ ਤੇ ਬਹੁਤ ਜ਼ਿਆਦਾ ਜ਼ੋਰ ਦਿੰਦੇ ਹਾਂ, ਜਿਵੇਂ ਆਪਾਂ ਲਾ ਲਓ mathematics, reasoning, G K, science, current affair ਵਗੈਰਾ। ਜੋ ਟੀਚਰ ਸਟਾਫ ਹੈ ਉਹ ਤਕਰੀਬਨ ਰਾਜਸਥਾਨ ਦੇ ਹੈ, ਤਾਂ ਕਿ ਅਸੀਂ ਇਹਨਾਂ ਨੂੰ ਅੱਠ ਘੰਟੇ ਦਿਨ 'ਚ ਪੜ੍ਹਾਉਂਦੇ ਹਾਂ, ਤਾਂ ਇਹ ਬੱਚੀਆਂ ਸਿਲੈਕਟ ਹੁੰਦੀਆਂ। ਹੁਣੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਪੰਜਾਬ ਸਟੇਟ ਦੇ ਅੰਦਰ ਜੋ ਲੜਕੀਆਂ ਹੈ, ਇਹ ਗੱਲ ਮੈਂ ਸੁਨੇਹਾ ਦੇਣਾ ਚਾਹੁੰਦਾ ਸਾਰੀਆਂ ਬੱਚੀਆਂ ਨੂੰ ਔਰ ਮਾਂ ਪਿਓ ਨੂੰ, ਜੋ ਜ਼ਰੂਰੀ ਗੱਲ ਹੈ, ਪੰਜਾਬ ਸਟੇਟ ਦੀ ਵੈਕੈਂਸੀ ਖਾਲੀ ਜਾਂਦੀ ਹੈ ਕਿਉਂਕਿ ਪੰਜਾਬ ਸਟੇਟ ਦੀਆਂ ਕੁੜੀਆਂ ਪੜ੍ਹਾਈ ਨਹੀਂ ਕਰਦੀਆਂ ਢੰਗ ਨਾਲ, ਪੜ੍ਹਦੀਆਂ ਨਹੀਂ ਗੀਆਂ, ਉਹ ਸਿਲੇਬਸ ਨਹੀਂ ਪੜ੍ਹਦੀਆਂ ਜੋ ਅਸੀਂ ਪੜ੍ਹਾਉਣਾ ਚਾਹੁੰਦੇ ਹਾਂ, ਤੇ ਪਾਸ ਮਾਰਕਿੰਗ ਆਉਂਦੇ ਨਹੀਂ ਤਾਂ ਉਹ ਕੁੜੀਆਂ ਰਹਿ ਜਾਂਦੀਆਂ। ਮੈਂ ਇਹ ਕਹਿਣਾ ਚਾਹੁੰਦਾ, ਜਿਵੇਂ ਹੁਣ ਪਿਛਲੀ ਵਾਰ ਸਾਡੇ ਕੋਲ Army ਅਗਨੀਵੀਰ ਦੀ ਵੈਕੈਂਸੀ ਸੀਗੀ, ਸੌ ਕੁੜੀਆਂ ਰੱਖਣੀਆਂ ਸੀ ਆਲ India 'ਚ, ਸੌ ਵੈਕੈਂਸੀ ਸੀ ਸੌ ਕੁੜੀਆਂ ਦੀ ਪੂਰੇ India 'ਚ, ਤੇ ਜਿਹ 'ਚੋਂ ਦੋ ਕੁੜੀਆਂ ਆਪਣੀ Academy ਦਾ ਸਿਲੈਕਟ ਹੋਈਆਂ। ਇਹ ਤਾਂ ਹੋਈਆਂ ਵੀ ਆਪਾਂ ਪੜ੍ਹਾਇਆ ਹੈ, ਆਪਾਂ ਨੂੰ ਅੱਠ ਅੱਠ ਦਸ ਦਸ ਘੰਟੇ ਦਿਨ ਰਾਤ ਲੱਗ ਕੇ ਉਹਨਾਂ ਨੂੰ ਤਿੰਨ ਮਹੀਨੇ 'ਚ ਤਿਆਰ ਕੀਤਾ ਹੈ। ਔਰ ਮੈਂ ਇਹ ਸੁਨੇਹਾ ਵੀ ਦੇਣਾ ਚਾਹੁੰਦਾ ਮਾਂ ਪਿਓ ਨੂੰ ਵੀ ਬਈ ਤੁਸੀਂ ਇਹ ਬਾਹਰ ਦਾ ਜਾਣ ਦਾ ਪ੍ਰੋਗਰਾਮ ਛੱਡੋ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੱਥੇ ਬੱਚਿਆਂ ਨੂੰ ਪੜ੍ਹਾਓ, ਨੌਕਰੀ ਲਵਾਓ, ਸੱਤਰ ਅੱਸੀ ਹਜ਼ਾਰ ਦੀ ਕੁੜੀ ਮਾਲਕਣ ਬਣ ਜੇਗੀ ਮਹੀਨੇ ਦੀ। ਔਰ ਇੱਕ ਬਹੁਤ ਵੱਡੀ ਖੁਸ਼ੀ ਹੁੰਦੀ ਹੈ, ਜਿਵੇਂ ਮੇਰਾ ਪਰਿਵਾਰ ਹੀ ਪੂਰਾ Army ਮੈਨ ਹੈ, ਮੇਰੇ ਬ੍ਰਦਰ Army 'ਚ, ਅਸੀਂ ਵੀ Army 'ਚ। ਸਾਨੂੰ ਜਦੋਂ ਛੁੱਟੀ ਆਉਂਦੇ ਸੀ, ਸਾਨੂੰ ਇੱਕ ਵਿਆਹ ਵਰਗਾ ਚਾਅ ਹੁੰਦਾ ਸੀ ਸਾਡੇ ਘਰੇ ਵੀ ਮੁੰਡਾ ਛੁੱਟੀ ਆਇਆ। ਤੇ ਬਾਹਰ ਭੇਜ ਕੇ ਬੱਚੇ ਆਪਾਂ ਇਕੱਲੇ ਰਹਿ ਜਾਂਦੇ ਆ, ਉਹਦਾ ਮੈਂ ਨਹੀਂ ਸੋਚਦਾ ਕੋਈ ਬਹੁਤ ਬੜਾ ਬੈਨੀਫਿਟ ਹੈ। ਕੋਈ ਪੈਸਾ ਹੀ ਬਹੁਤ ਵੱਡੀ ਚੀਜ਼ ਨਹੀਂ ਹੁੰਦੀ, ਘਰ ਦੀ ਖੁਸ਼ੀਆਂ ਵੀ ਤਾਂ ਬਹੁਤ ਵੱਡੀ ਚੀਜ਼ ਹੈ। ਇਸ ਕਰਕੇ ਮੈਂ ਹੁਣ ਬੱਚੀਆਂ ਜੋ ਮੇਰੇ ਕੋਲੇ ਆਲ ਸਟੇਟ ਦੀਆਂ, ਤੁਸੀਂ ਲੈ ਲਓ ਅਸਾਮ ਦੀਆਂ ਕੁੜੀਆਂ ਵੀ ਹੈ, ਐਮਪੀ ਦੀਆਂ ਵੀ ਹੈ, ਗੁਜਰਾਤ ਦੀਆਂ ਵੀ ਹੈ, ਪੰਜਾਬ ਦੀਆਂ ਤਾਂ ਹੈਗੀਆਂ ਹੀ ਹੈ, ਰਾਜਸਥਾਨ, ਜੰਮੂ, ਡੋਡਾ, ਕਿਸ਼ਤਵਾੜ, ਸ਼੍ਰੀਨਗਰ, ਪੁੰਛ, ਇਹ ਇਲਾਕੇ ਦੀ ਕੁੜੀਆਂ ਮੇਰੇ ਕੋਲ ਟ੍ਰੇਨਿੰਗ ਲੈ ਰਹੀਆਂ। ਔਰ ਕੁੜੀਆਂ ਦਾ ਜੋ ਜੋਸ਼ ਦੇਖ ਰਿਹਾ ਮੈਂ, ਉਹ ਮੁੰਡਿਆਂ ਦੇ ਮੁਕਾਬਲੇ ਹੀ ਜੋਸ਼ ਚੱਲ ਰਿਹਾ, ਚਾਹੇ ਉਹ ਪੜ੍ਹਾਈ ਦੇ ਲੈਵਲ 'ਚ ਦੇਖੀਏ, ਚਾਹੇ ਉਹ ਫਿਜ਼ੀਕਲ ਲੈਵਲ 'ਚ ਦੇਖੀਏ।
ਮੇਰਾ ਨਾਂ ਜੀ ਕਪਿਲ ਚੌਧਰੀ ਹੈ, ਮੈਂ ਜੇ ਐਂਡ ਕੇ ਤੋਂ ਬਿਲੋਂਗ ਕਰਦਾ। ਮੈਂ ਇੱਥੇ ਕੋਚ ਹਾਂ ਜੀ। मेरे को यहाँ पे तीन साल हो गए काम करते हैं। पहले भी हमारे से आप मेरे पास आए थे।
तो जैसा मैं यहाँ पे मेरे को बहुत ही अच्छा फील हो रहा है, क्योंकि मैं खुद भी अभी मेरी थर्टी फोर एज होगी, लेकिन मेरा एज का अभी भी जजमेंट नहीं होता, क्योंकि एक ग्राउंड के साथ हम अटैच हैं। तो इन बच्चों को देख के, जैसे हमारे पास पहले बॉयज़ भी थे और उसके बाद अभी हमने गर्ल्स रखे, जो हमारे पास गर्ल्स तैयारी कर रहे थे और सोलह गर्ल्स थे हमारे जो जिन्होंने पेपर क्लियर किया एस एस सी का। उसके बाद मेरे पास ही फिजिकल कराया और उन सोलह के सोलह बच्चों ने जब फिजिकल क्लियर किया तब बड़ी खुशी होती है मन के अंदर। उसी के साथ साथ हमारे पास जो अभी नाइन्टी थ्री के जो स्टूडेंट है वो हमारे पास बच्चियाँ हैं और ये लड़कियाँ दोनों जो मेरे पास अभी अग्निवीर की ये, ये फिजिकल के लिए तैयारी करनी है। तो बहुत ही अच्छा इनसे जज्बात मिलता है, क्योंकि एक लड़कों के बराबर में ये टक्कर इनकी देती हैं लड़कियाँ। फिर आगे भी हमारा मन करता है कि इनको और प्रैक्टिस करवाएं और करवाएं। ये खुद भी बोलती हैं कि सर हमें और हार्ड कराओ और हार्ड कराओ, क्योंकि हम लड़कों के बराबर जा सकें। क्योंकि जो लड़कों का फिजिकल होता है वो थोड़ा हार्ड होता है, तो जो लड़कियों का वो थोड़ा लो होता है। लेकिन ये वो लड़कियां जो जितनी भी लड़कियां हैं ना, ये हमारे पंजाब की, क्योंकि अभी ये एक साल हुआ यहाँ पे हमने लड़कियों का जो सेंटर खोल रखा है, तो अभी धीरे धीरे लड़कियाँ आ रही हैं। कुछ कुछ बच्चों को पता भी नहीं, क्योंकि माँ बाप घर से कुछ लड़कियों को भेजते भी नहीं हैं। तो अभी जो हमारे पास लड़कियाँ अभी नाइन्टी थ्री हैं, इनमें से आ, अगर भगवान करे तो पचास के लगभग लड़कियों का सिलेक्शन जो मार्च तक वो हो जाएगा एस एस सी में।
सबसे पहले तो जी आपका हमारे सूर्य सैनिक Academy Faridkot में पहुंचने पर बहुत हार्दिक दिल से स्वागत है। मेरा नाम मास्टर राजेश मलिक है, मैं हरियाणा से बिलोंग करता हूँ। Academy का मैं प्रिंसिपल हूँ और यहाँ पर सूर्य सैनिक Academy का जो सारा काम है मैं ही संभालता हूँ।
ਕੈਸੇ ਲੱਗਦਾ ਹੈ, ਪਤਾ ਲੱਗਿਆ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੜਕੀਆਂ ਟ੍ਰੇਨਿੰਗ ਕਰ ਰਹੀਆਂ ਇੱਥੇ?
हाँ जी, लड़कियों का जो काम हमने पिछले एक डेढ़ साल से स्टार्ट किया है, हमारे पास समथिंग नाइन्टी थ्री आज लड़कियां हैं। पिछले साल में पंद्रह से सत्रह पंद्रह सत्रह लड़कियां तो हमारी एस एस सी में क्लियर हुई हैं, उससे पहले अग्निवीर में भी क्लियर हुई हैं। मैं आपके चैनल के माध्यम से उन पेरेंट्सों से भी अपील कर रहा हूँ कि जिनके बच्चों की एज जो है साढ़े सत्रह से तेईस के बीच में है, वो सूर्य सैनिक Academy विजिट करें और या अग्निवीर में या एस एस सी जी डी में उनके बच्चों का भविष्य बना सकें।